ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਸ਼ਿਮਲਾ ਮਿਰਚ। ਇਹਨੂੰ ਆਪਾਂ ਭਰ ਕੇ ਬਣਾਵਾਂਗੇ। ਨਾਰਮਲੀ ਤਾਂ ਆਪਾਂ ਕੱਟ ਕੇ ਬਣਾਉਂਦੇ ਆ, ਪਰ ਅੱਜ ਇਹਨੂੰ ਤੁਹਾਨੂੰ ਭਰ ਕੇ ਬਣਾਉਣ ਦੀ ਰੈਸਪੀ ਦੱਸਾਂਗੇ। ਹਾਂਜੀ, ਲਈ ਮੈਂ ਅੱਧਾ ਕਿਲੋ ਦੇ ਕਰੀਬ ਲਈਆਂ ਸ਼ਿਮਲਾ ਮਿਰਚਾਂ, ਦੋ ਟਮਾਟਰ, ਇੱਕ ਪਿਆਜ਼, ਲਸਣ ਲਿਆ ਤੇ ਚਾਰ ਮਿਰਚਾਂ ਹਰੀਆਂ ਲਈਆਂ, ਤਿੰਨ ਚਾਰ। ਹਾਂਜੀ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸ਼ਿਮਲਾ ਮਿਰਚ ਨੂੰ ਵਿੱਚੋਂ ਚੰਗੀ ਤਰ੍ਹਾਂ ਨਾਲ ਖਾਲੀ ਕਰ ਲੈਣਾ ਵਾ। ਜਿਹੜੇ ਬੀਜ ਵਗੈਰਾ ਨੇ ਉਹ ਸਾਰੇ ਬਾਹਰ ਕੱਢ ਦੇਣੇ ਆ। ਸਾਰੀਆਂ ਮਿਰਚਾਂ ਇਸ ਤਰ੍ਹਾਂ ਹੀ ਆਪਾਂ ਕੱਟ ਲੈਣੇ, ਉੱਪਰੋਂ ਬਰੀਕ ਕੱਟ ਲਾ ਕੇ ਇਸ ਤਰ੍ਹਾਂ ਡੰਡੀ ਕੋਲੋਂ, ਤੇ ਵਿੱਚੋਂ ਬੀਜ ਵਗੈਰਾ ਸਾਰੇ ਕੱਢ ਲੈਣੇ। ਹਾਂਜੀ, ਆਹ ਲਓ, ਆਪਣੀਆਂ ਮਿਰਚਾਂ ਸਾਫ਼ ਹੋ ਗਈਆਂ ਸਾਰੀਆਂ। ਤੇ ਹੁਣ ਆਪਾਂ ਇੱਧਰ ਪਾਣੀ ਧਰਿਆ ਗਰਮ ਕੜਾਹੀ ਦੇ ਵਿੱਚ, ਉਹਦੇ 'ਚ ਆਪਾਂ ਬੇਕਿੰਗ ਸੋਡਾ ਐਡ ਕੀਤਾ ਅੱਧਾ ਚਮਚ। ਤੇ ਹੁਣ ਆਪਾਂ ਜਿਹੜੀਆਂ ਸ਼ਿਮਲਾ ਮਿਰਚ ਨੇ ਉਹਨਾਂ ਨੂੰ ਇਹਦੇ ਵਿੱਚ ਪਾਣੀ ਦੇ ਵਿੱਚ ਡਿਪ ਕਰਾਂਗੇ ਤੇ ਇੱਕ ਦੋ ਕੁ ਮਿੰਟ ਲਈ ਆਪਾਂ ਇਹ 'ਚ ਰੱਖਾਂਗੇ। ਇਸ ਤਰ੍ਹਾਂ ਕਰਨ ਨਾਲ ਤੇ ਕਿ ਬਿਲਕੁਲ ਵਿੱਚੋਂ ਸਾਫ਼ ਹੋ ਜਾਣਗੀਆਂ, ਡਸਟ ਵਗੈਰਾ ਨਿਕਲ ਜੂਗੀ। ਤੇ ਵਿੱਚੋਂ ਇੱਕ ਇਹਨਾਂ ਦਾ ਜਦੋਂ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਗਰਮ ਪਾਣੀ 'ਚ ਰੱਖ ਲਈਏ ਤੇ ਇੱਕ ਇਹਨਾਂ ਦਾ ਕਲਰ ਵੀ ਚੇਂਜ ਨਹੀਂ ਹੁੰਦਾ ਬਾਅਦ 'ਚ ਜਦੋਂ ਆਪਾਂ ਸਬਜ਼ੀ ਬਣਾਉਂਦੇ ਆ, ਤੇ ਫਿਰ ਇਹਨਾਂ ਦਾ ਕਲਰ ਵੀ ਇਸ ਤਰ੍ਹਾਂ ਗ੍ਰੀਨ ਹੀ ਰਹੂਗਾ। ਹਾਂਜੀ, ਇਹ ਦੋ ਕੁ ਮਿੰਟਾਂ ਦੇ ਵਿੱਚ ਆਪਾਂ ਕੱਢ ਲਿਆ। ਵੇਖੋ ਇਹਦੇ ਵਿੱਚੋਂ ਕਿੰਨਾ ਨਿਕਲਿਆ ਵਾ, ਕਲਰ ਜਿਹਾ ਵੀ ਨਿਕਲਿਆ ਵਾ ਤੇ ਬੀਜ ਵਗੈਰਾ ਸਾਰਾ ਵਿੱਚੋਂ ਸਾਫ਼ ਹੋ ਗਿਆ ਇਹ। ਹਾਂਜੀ, ਇਹਨੂੰ ਇਸ ਤਰ੍ਹਾਂ ਆਪਾਂ ਬਾਹਰ ਕੱਢ ਲਿਆ ਵਾ ਤੇ ਇਹਨਾਂ ਨੂੰ ਸਾਈਡ ਉਲਟਾ ਕੇ ਰੱਖ ਦਾਂਗੇ ਤਾਂ ਜੋ ਵਿੱਚੋਂ ਸਾਰਾ ਪਾਣੀ ਬਾਹਰ ਨਿਕਲ ਜਾਵੇ। ਹਾਂਜੀ, ਹੁਣ ਆਪਾਂ ਇੱਧਰ ਕੜਾਹੀ ਲਈ ਸਾਫ਼ ਕਰ ਲਈਏ ਦੁਬਾਰਾ। ਤੇ ਆਪਾਂ ਇਹਦੇ ਵਿੱਚ ਹੁਣ ਜਿਹੜਾ ਇੱਧਰ ਆਪਾਂ ਕੱਟ ਰਹੇ ਹਾਂ ਗ੍ਰੇਵੀ ਵਾਸਤੇ ਸਮਾਨ, ਇਹਦੇ ਵਿੱਚ ਇੱਕ ਪਿਆਜ਼, ਦੋ ਟਮਾਟਰ ਤੇ ਮਿਰਚਾਂ, ਬਾਕੀ ਲਸਣ, ਅਦਰਕ ਐਡ ਕੀਤਾ ਆਪਾਂ ਇਹਦੇ 'ਚ। ਇਹ 'ਚ ਕੋਈ ਬਾਹਰ ਦਾ ਸਮਾਨ ਨਹੀਂ ਐਡ ਕੀਤਾ, ਆਪਾਂ ਘਰ ਦੇ ਸਮਾਨ ਨਾਲ ਹੀ ਤਿਆਰ ਕੀਤਾ ਵਾ ਸਾਰਾ ਕੁਛ। ਤੇ ਹਾਂਜੀ, ਇਹਨੂੰ ਆਪਾਂ ਗ੍ਰਾਈਂਡਰ ਕਰ ਲਾਂਗੇ ਗ੍ਰੇਵੀ ਨੂੰ। ਤੇ ਇੱਧਰ ਹੁਣ ਜਿਹੜਾ ਆਪਾਂ ਆਲੂ ਲਏ ਆ, ਉਬਲੇ ਹੋਏ ਆਲੂ, ਉਹਨਾਂ ਨੂੰ ਮਸਾਲਾ ਬਣਾ ਲਈਏ ਉਹਨਾਂ ਵਿੱਚ ਫਿਲਿੰਗ ਕਰਨ ਵਾਸਤੇ। ਜੀ, ਸਰ੍ਹੋਂ ਦਾ ਤੇਲ ਐਡ ਕਰਤਾ ਆਪਾਂ ਇਹਦੇ 'ਚ। ਕੜਾਹੀ ਗਰਮ ਕਰ ਲਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਬਣਾਉਣਾ ਉਹਦੇ ਲਈ ਐਡ ਕਰਾਂਗੇ। ਹਾਂਜੀ, ਇਹਦੇ ਵਿੱਚ ਹਾਂਜੀ ਹਾਫ ਸਪੂਨ ਹਲਦੀ ਪਾਈ ਆ, ਹਾਫ ਸਪੂਨ ਨਮਕ ਐਡ ਕੀਤਾ, ਮਿਰਚ ਤੇ ਹਾਂਜੀ ਧਨੀਆ ਪਾਊਡਰ ਪਾ ਦਿੱਤਾ, ਜੀਰਾ ਪਾਊਡਰ ਐਡ ਕੀਤਾ, ਨਮਕ ਪਾਇਆ। ਇਹਦੇ 'ਚ ਆਪਾਂ ਚਾਟ ਮਸਾਲਾ ਐਡ ਕਰਾਂਗੇ, ਉਹਨਾਂ ਨਾਲ ਟੇਸਟ ਬਹੁਤ ਵਧੀਆ ਬਣ ਜੂਗਾ ਇਹਦਾ।
ਆ ਲਓ, ਜਿਹੜੇ ਆਪਾਂ ਮੈਂ ਹਾਂਜੀ ਤਿੰਨ ਤਿੰਨ ਆਲੂ ਲਏ ਸੀ ਮੈਂ, ਉਹ ਕੱਟ ਲਿਆ ਤੇ ਦੇਖੋ ਉਹਨਾਂ ਨੂੰ ਇਸ ਤਰ੍ਹਾਂ ਆਪਾਂ ਮੈਸ਼ ਕਰ ਲਿਆ। ਹੁਣ ਇਹਦੇ ਵਿੱਚ ਫਿਲਿੰਗ ਵਾਸਤੇ ਬਹੁਤ ਵਧੀਆ ਆਪਣਾ ਮਸਾਲਾ ਬਣ ਕੇ ਤਿਆਰ ਹੋਇਆ ਵਾ। ਹਾਂਜੀ, ਜਿਹੜੇ ਆਪਣੇ ਸਮੋਸਿਆਂ 'ਚ ਵੀ ਭਰਦੇ ਆ, ਵੀ ਇਸ ਤਰ੍ਹਾਂ ਹੀ ਮਸਾਲਾ ਤਿਆਰ ਕਰਦੇ ਨੇ। ਤੇ ਆਹ ਲਓ ਜੀ, ਆਪਣਾ ਮਸਾਲਾ ਰੈਡੀ ਹੋ ਚੁੱਕਿਆ ਵਾ। ਇਹਨੂੰ ਹੁਣ ਆਪਾਂ ਠੰਡਾ ਹੋਣ ਲਈ ਰੱਖਤਾ ਉੱਧਰ ਤੇ ਇੱਧਰ ਮੈਂ ਕੜਾਹੀ ਸਾਫ਼ ਕਰ ਲਈ ਤੇ ਦੁਬਾਰਾ ਤੇਲ ਪਾਇਆ। ਇਹਦੇ ਵਿੱਚ ਆਪਾਂ ਜੀਰਾ ਪਾਇਆ ਤੇ ਧਨੀਆ ਪਾਇਆ ਵਾ, ਅਜਵੈਣ ਐਡ ਕਰਤੀ। ਹਾਂਜੀ, ਆ ਇਹਦੇ ਵਿੱਚ ਹੁਣ ਆਪਾਂ ਜਿਹੜੀ ਗ੍ਰੇਵੀ ਬਣਾਈ ਸੀਗੀ ਟਮਾਟਰ ਤੇ ਪਿਆਜ਼ ਵਾਲੀ, ਉਹ ਆਪਾਂ ਐਡ ਕਰਤੀ, ਉਹਨੂੰ ਸੇਕ ਲੱਗਣ ਦਿੱਤਾ ਇਸ ਤਰ੍ਹਾਂ ਆਪਾਂ। ਦੋ ਚਾਰ ਮਿੰਟ ਲੱਸੇ ਕੇ ਹੁਣ ਇਹ 'ਚ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ, ਹਲਦੀ, ਮਿਰਚ ਐਡ ਕਰਾਂਗੇ। ਮਿਰਚ ਧਿਆਨ ਨਾਲ ਐਡ ਕਰਿਓ ਕਿਉਂਕਿ ਆਪਾਂ ਇਹਦੇ ਵਿੱਚ ਵੀ ਪੀਸੀ ਆ ਮਿਰਚ। ਤੇ ਇਹਦੇ ਵਿੱਚ ਗਰਮ ਮਸਾਲਾ ਐਡ ਕੀਤਾ ਆਪਾਂ। ਤੇ ਬਾਕੀ ਤੁਸੀਂ ਹੋਰ ਵੀ ਟੇਸਟੀ ਬਣਾਉਣੇ ਚਾਹੁੰਦੇ ਹੋ, ਹੋਰ ਵੀ ਜਿਵੇਂ ਮਸਾਲੇ ਐਡ ਕਰ ਸਕਦੇ ਹੋ, ਜਿਵੇਂ ਨਾਰਦਾਨਾ ਵਗੈਰਾ ਹੁੰਦਾ ਵਾ। ਹਾਂਜੀ, ਉਧਰ ਆਪਾਂ ਗ੍ਰੇਵੀ ਧਰਤੀ ਤੇ ਇੱਧਰ ਆਪਾਂ ਜਿਹੜੀਆਂ ਆਪਣੀਆਂ ਸ਼ਿਮਲਾ ਮਿਰਚ ਨੇ ਉਹ ਆਪਾਂ ਵਿੱਚੋਂ ਮਸਾਲਾ ਐਡ ਕਰਾਂਗੇ ਇਹਦੇ। ਤੇ ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਵਿੱਚੋਂ ਭਰ ਦੇਣਾ ਵਾ। ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਪਨੀਰ ਵੀ ਰੱਖ ਦਾਂਗੇ ਨਾਲ। ਜਦੋਂ ਵੀ ਮਹਿਮਾਨ ਆਉਣ ਤਾਂ ਆਪਾਂ ਬਣਾ ਸਕਦੇ ਹਾਂ। ਜਿਵੇਂ ਕਈ ਵਾਰ ਆਪਾਂ ਨੂੰ ਘਰੇ ਪਨੀਰ ਨਹੀਂ ਹੁੰਦਾ, ਥੋੜ੍ਹਾ ਹੁੰਦਾ ਵਾ, ਤਾਂ ਆਪਾਂ ਇਸ ਤਰ੍ਹਾਂ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹਾਂ। ਬਹੁਤ ਵਧੀਆ ਲਾਜਵਾਬ ਸਬਜ਼ੀ ਬਣਦੀ ਹੈ ਇਹ। ਹਾਂ, ਜਦੋਂ ਆਪਾਂ ਕਿਤੇ ਹੋਟਲ, ਰੈਸਟੋਰੈਂਟ ਜਾਈਏ ਤਾਂ ਇਹੀ ਸਬਜ਼ੀ ਬਹੁਤ ਮਹਿੰਗੀ ਮਿਲਦੀ ਆ ਆਪਾਂ ਨੂੰ, ਜਿਹਨੂੰ ਆਪਾਂ ਘਰੇ ਖਾਣਾ ਪਸੰਦ ਨਹੀਂ ਕਰਦੇ, ਪਰ ਇਸ ਤਰ੍ਹਾਂ ਜੇਕਰ ਬਣਾਵਾਂਗੇ ਤਾਂ ਸਾਰੇ ਖੁਸ਼ ਹੋ ਕੇ ਖਾਣਗੇ। ਤੇ ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਨੀ ਜੀ। ਹਾਂਜੀ, ਆ ਵੇਖੋ, ਇਸ ਤਰ੍ਹਾਂ ਆਪਾਂ ਇਹਨੂੰ ਭਰਤਾ ਕਿ ਇਹ ਵਿੱਚੋਂ ਨਿਕਲੂਗਾ ਨਹੀਂ ਇਹਦੇ ਮਸਾਲਾ। ਹਾਂਜੀ, ਇੱਧਰ ਆਪਣੀ ਜਿਹੜੀ ਗ੍ਰੇਵੀ ਧਰੀ ਸੀ ਉਹ ਹੋ ਚੁੱਕੀ ਆ ਤਿਆਰ। ਜਿਹੜਾ ਮਸਾਲਾ ਬਚ ਗਿਆ ਸੀਗਾ ਆਪਣਾ ਤੇ ਆਲੂਆਂ ਵਾਲਾ, ਉਹ ਮੈਂ ਇਹਦੇ ਵਿੱਚ ਹੀ ਐਡ ਕਰ ਦਿੱਤਾ। ਇਹਦੇ ਨਾਲ ਇੱਕ ਤਾਂ ਗ੍ਰੇਵੀ ਸੰਘਣੀ ਹੋ ਜੂਗੀ। ਤੇ ਆ ਲਓ, ਆਪਾਂ ਇਹਨੂੰ ਥੋੜਾ ਜਿਹਾ ਗੈਸ ਨੂੰ ਤੇਜ਼ ਕਰ ਦਿੰਨੇ ਆ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਸਾਡੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਲਾਈਕ ਜ਼ਰੂਰ ਕਰਿਆ ਕਰੋ, ਵਧੀਆ ਕਮੈਂਟ ਕਰਿਆ ਕਰੋ। ਹਾਂਜੀ, ਤਾਂ ਜੋ ਸਾਡਾ ਵੀ ਹੌਸਲਾ ਵਧੇ। ਤੇ ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਜਦੋਂ ਸੇਕ ਲੱਗ ਗਿਆ ਗ੍ਰੇਵੀ ਨੂੰ ਤਾਂ ਆਪਾਂ ਇਸ ਤਰ੍ਹਾਂ ਮਿਰਚਾਂ ਇਹਦੇ ਵਿੱਚ ਖੜਵੇਂ ਲੋਟ ਰੱਖ ਦੇਣੀਆਂ ਨੇ। ਇਸ ਤਰ੍ਹਾਂ ਨਾਲ ਇੱਕ ਤਾਂ ਮਿਰਚਾਂ ਨੂੰ ਸੇਕ ਲੱਗੂ ਸਾਰੇ ਪਾਸਿਆਂ ਤੋਂ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ।
ਲਓ ਜੀ, ਇਹ ਦੋ ਚਾਰ ਮਿੰਟਾਂ ਦੇ ਵਿੱਚ ਹੀ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜਾਣੀ ਹੈ। ਚੋ ਜੋ ਗਰੇਵੀ ਸੰਘਣੀ ਹੋਊਗੀ ਤਾਂ ਹੋਰ ਵੀ ਵਧੀਆ ਬਣ ਜਾਣਾ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਸਾਈਡਾਂ ਤੋਂ ਜਿਹੜੀ ਆਪਣੀ ਗਰੇਵੀ ਬਣੀ ਹੈ, ਇਹ ਆਪਾਂ ਕੜਛੀ ਦੀ ਸਹਾਇਤਾ ਦੇ ਨਾਲ ਇਹਦੇ ਉੱਪਰ ਕਰਾਂਗੇ। ਥੋੜੀ ਥੋੜੀ ਸਾਰਿਆਂ ਦੇ ਉੱਪਰ ਪਾ ਦਿਆਂਗੇ ਆਪਾਂ ਇਸ ਤਰ੍ਹਾਂ, ਤਾਂ ਜੋ ਇਹ ਸਿਰੇ ਤੱਕ ਇਹ ਜੋ ਵੀ ਗਰੇਵੀ ਆ ਰਚ ਜਵੇ ਇਹਦੇ ਵਿੱਚ। ਇਹ ਤੁਸੀਂ ਸਬਜ਼ੀ ਜਿਵੇਂ ਮਰਜ਼ੀ, ਕਈ ਵਾਰ ਆਪਾਂ ਕਿਤੇ ਬਾਹਰ ਚੱਲੇ ਆ ਤਾਂ ਸਫ਼ਰ ਦੌਰਾਨ ਵੀ ਆਪਣੇ ਨਾਲ ਲਿਜਾ ਸਕਦੇ ਆ। ਹਾਂਜੀ, ਇਹ ਵੇਖੋ ਆਪਣੀ ਸਬਜ਼ੀ ਬਣ ਰਹੀ ਆ ਤੇ ਜਿਉਂ ਜਿਉਂ ਇਹਦੀ ਗਰੇਵੀ ਸੰਘਣੀ ਹੋਊਗੀ ਤਾਂ ਇਹਨੇ ਬਹੁਤ ਵਧੀਆ ਬਣ ਜਾਣਾ ਵਾ। ਹਾਂਜੀ, ਬਣ ਕੇ ਆਪਣੀ ਸਬਜ਼ੀ ਇਸ ਤਰ੍ਹਾਂ ਤਿਆਰ ਹੋ ਚੁੱਕੀ ਆ। ਤੇ ਆਹ ਵੇਖੋ, ਜੇ ਹਾਂਜੀ ਆਪਾਂ ਕਈ ਵਾਰ ਮਹਿਮਾਨ ਜਿਵੇਂ ਆਉਂਦੇ ਤਾਂ ਆਪਾਂ ਇਸ ਤਰ੍ਹਾਂ ਇਹਦੇ ਇਹਨੂੰ ਗਾਰਨਿਸ਼ ਕਰਨ ਲਈ ਇਹਦੇ ਉੱਪਰ ਪਨੀਰ ਇਸ ਤਰ੍ਹਾਂ ਕੱਦੂਕਸ ਕਰਕੇ, ਇੱਕ ਤਾਂ ਦੇਖਣੋਂ ਬਹੁਤ ਲੱਗਦੇ, ਖਾਣ 'ਚ ਵੀ ਬਹੁਤ ਟੇਸਟੀ ਬਣਦੀ ਆ ਇਹ। ਹਾਂਜੀ, ਤੁਸੀਂ ਆਪਣੇ ਘਰੇ ਜ਼ਰੂਰ ਟਰਾਈ ਕਰਨਾ ਜੀ। ਇਸ ਤਰ੍ਹਾਂ ਆਪਣਾ ਘੱਟ ਪਨੀਰ ਦੇ ਵਿੱਚ ਹੀ ਸਰ ਜਾਣਾ ਵਾ। ਇੱਕ ਤਾਂ ਰਿਸ਼ਤੇਦਾਰ ਵੀ ਖੁਸ਼ ਹੋ ਜਾਣਗੇ ਖਾ ਕੇ। ਹਾਂਜੀ, ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਨਾ ਜੀ। ਹਾਂਜੀ, ਜੇਕਰ ਹਾਂਜੀ, ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।